ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਸੀਆਈਏ ਸਟਾਫ ਤਰਨਤਾਰਨ ਨੇ ਗੁਪਤ ਸੂਚਨਾ ਦੇ ਆਧਾਰ ਤੇ ਦੋ ਵਿਅਕਤੀ ਵਾਸੀ ਪਿੰਡ ਲਾਖਣਾ ਨੂੰ ਗ੍ਰਿਫਤਾਰ ਕੀਤਾ। ਪਤਾ ਲੱਗਾ ਸੀ ਕਿ ਇਹ ਦੋ ਵਿਅਕਤੀ ਪਾਕਿਸਤਾਨ ਤੋਂ ਡਰੋਨ ਰਾਹੀਂ ਪੰਜਾਬ ਵਿੱਚ ਕੁਝ ਸਮਾਨ ਮੰਗਵਾਉਂਦੇ ਸਨ। ਉਹਨਾਂ ਦੱਸਿਆ ਕਿ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਕੋਲੋਂ ਛੇ ਪਿਸਟਲ ਰਿਕਵਰ ਹੋਏ। ਇਹਨਾਂ ਦੇ ਆਈਐਸਆਈ ਪਾਕਿਸਤਾਨ ਦੇ ਨਾਲ ਸੰਬੰਧ ਸਨ। ਉਹਨਾਂ ਦੱਸਿਆ ਕਿ WhatsApp ਜ਼ਰੀਏ ਪਾਕਿਸਤਾਨ ਆਈਐਸਆਈ ਦੇ ਸੰਪਰਕ ਵਿੱਚ ਸਨ।
ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਹੀ ਕਾਰਵਾਈ ਸਾਡੀ ਚੱਲ ਰਹੀ ਹੈ। ਵੇਖਣ ਚ ਆਇਆ ਹੈ ਕਿ ਵੀ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ ਆਈਐਸਆਈ ਏਜੰਸੀ ਜਿਹੜੀ ਹੈ, ਉਹਨਾਂ ਦੇ ਅ, ਇਰਾਦੇ ਇਹ ਹੈ ਕਿ ਬਈ ਪੰਜਾਬ ਦੇ ਵਿੱਚ ਕੋਈ ਅ, ਹਾਲਾਤ ਗਲਤ ਪੈਦਾ ਕਰੀਏ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰੀਏ। ਉਸੀ ਤਹਿਤ ਕੱਲ੍ਹ ਸੀਆਈਏ ਦੀ ਟੀਮ ਅ, ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਮੰਗਵਾਉਂਦੇ ਆ ਤੇ ਉੱਥੇ ਅ, ਪਾਕਿਸਤਾਨੀ ਸਮਗਲਰ ਨਾਲ ਇਹਨਾਂ ਦੇ ਟੱਚ ਨੇ। ਤੇ ਐਸਪੀ ਸਿਟੀ ਆਪਣੀ ਡਾਕਟਰ ਰਿਪੁਦਮਨ ਸਿੰਘ ਸੰਧੂ, ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ, ਇਹਨਾਂ ਨੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇੰਸਪੈਕਟਰ ਸੀਆਈਏ ਅਮਨਦੀਪ ਸਿੰਘ ਰੰਧਾਵਾ, ਇਹਨਾਂ ਦੀ ਟੀਮ ਨੂੰ ਐਕਟੀਵੇਟ ਕੀਤਾ ਤੇ ਅ, ਲਾਖਣਾ ਪਿੰਡ ਦੇ ਰਹਿਣ ਵਾਲੇ ਦੋ ਦੋਸ਼ੀ ਅਰਸ਼ਦੀਪ ਸਿੰਘ ਅਤੇ ਸੂਰਜ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਛੇ ਪਿਸਟਲ ਜਿਹੜੇ ਕਿ ਬਰਾਮਦ ਕੀਤੇ ਗਏ ਆ। ਇਹ ਜਿਹੜੇ ਚਾਰ ਪਿਸਟਲ P X five ਨੇ ਤੇ ਦੋ ਚਾਰ ਪਿਸਟਲ ਗਲੋਕ ਪਿਸਟਲ ਨੇ ਨੌਂ ਐਮ ਐਮ ਤੇ ਦੋ ਪਿਸਟਲ ਤੀਹ ਬੋਰ ਦੇ P X five ਨੇ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਗੱਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਅਤੇ ਸਿਕੰਦਰ ਦੋ ਆਈਐਸਆਈ ਦੇ ਕੰਮ ਕਹਿਣ ਤੇ ਕੰਮ ਕਰਨ ਵਾਲੇ ਸਮਗਲਰ ਨੇ, ਜਿਹੜੇ ਕਿ ਹਥਿਆਰ ਪੰਜਾਬ ਦੇ ਵਿੱਚ ਪੰਪ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ, ਕ੍ਰਿਮ- ਕੋਈ ਗ- ਗਲਤ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਵੈਪਨ ਜਿਹੜੇ ਪਾਕ ਇੰਡੀਆ ਦੇ ਵਿੱਚ ਮੰਗਾਏ ਜਾ ਰਹੇ ਆ। ਤੇ ਉਸੀ ਲੜੀ ਦੇ ਤਹਿਤ ਇਹਨਾਂ ਪਾਸ ਇਹ ਕਨਸਾਈਨਮੈਂਟ ਜਿਹੜੀ ਕਿ ਆਈ ਸੀਗੀ। ਅ, ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ, ਸੂਰਜ ਦੀ ਉਮਰ ਅਠਾਈ ਸਾਲ ਹੈ ਤੇ ਅਰਸ਼ਦੀਪ ਦੀ ਤੇਈ ਸਾਲ ਹੈ। ਦੋਵੇਂ ਹੀ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੇ ਆਦੀ ਨੇ ਤੇ ਘਰੋਂ ਇਹ ਸੌਖੇ ਨੇ। ਦੋਵਾਂ ਦੀ ਅੱਠ ਅੱਠ ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਚੋਂ ਮਿਠਾਈ ਦੀ ਦੁਕਾਨ ਵੀ ਪਿੰਡ ਲਾਖਣੇ ਕਰਦਾ ਹੈ। ਤੇ ਬਟ ਇਹ ਅ, ਪਾਕਿਸਤਾਨੀ ਸਮਗਲਰ ਨਾਲ WhatsApp ਰਾਹੀਂ ਟੱਚ ਦੇ ਵਿੱਚ ਆ ਕੇ, ਪੈਸਿਆਂ ਦੇ ਲਾਲਚ ਕਰਕੇ, ਉਹਨਾਂ ਦੇ ਅ, ਮ- ਅ, ਬਹਿਕਾਵੇ 'ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਹੈ।